ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਜਿਹੜੀ ਸੀਗੀ, ਸਭ ਤੋਂ ਜ਼ਿਆਦਾ ਡਿਮਾਂਡ ਕਰ ਰਹੀਆਂ ਸੀ ਭੈਣਾਂ ਕਾਟਨ ਦੁਪੱਟਾ, ਇਹ ਸਾਰੀ ਕਲੈਕਸ਼ਨ ਆਪਣੇ ਕੋਲ ਆ ਚੁੱਕੀ ਹੈ। ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਮੈਂ ਤੁਹਾਨੂੰ ਸਾਰੇ ਵੀਡੀਓ ਦੇ ਵਿੱਚ ਖੋਲ ਕੇ ਦਿਖਾਉਂਗੀ। ਬਹੁਤ ਸੋਹਣੀ ਕਲੈਕਸ਼ਨ, ਬਹੁਤ ਸੋਹਣੇ ਕਲਰ ਚਾਰਟਾਂ ਦੇ ਉੱਪਰ ਆਪਣੇ ਕੋਲ ਪੂਰੀ ਪ੍ਰੋਪਰ ਕੱਟ ਦੇ ਨਾਲ, ਪ੍ਰੋਪਰ ਕੱਟ ਦੇ ਨਾਲ ਆਏ ਨੇ ਸਾਰੇ ਸੂਟ। ਕੋਈ ਕੱਟ ਦੇ ਵਿੱਚ ਘੱਟ ਨਹੀਂ ਹੋਊਗਾ ਤੇ ਕਿਸੇ ਪਾਸਿਓਂ ਕੋਈ ਨਹੀਂ। ਪਿਓਰ ਕੈਮਰਿਕ ਕਾਟਨ ਨਾਲ ਪਿਓਰ ਕੈਮਰਿਕ ਕਾਟਨ ਦੇ ਦੁਪੱਟੇ। ਬਸ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਲਿਓ ਜੀ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ। ਕਲੈਕਸ਼ਨ ਕੀ ਹੈ, ਤੁਹਾਨੂੰ ਇੰਟਰੋ ਦੇ ਵਿੱਚ ਪਤਾ ਲੱਗ ਹੀ ਗਿਆ ਹੋਣਾ ਵਾ। ਬਹੁਤ ਸੋਹਣੇ ਪਿਓਰ ਕੈਮਰਿਕ ਕਾਟਨ ਦੇ ਸੂਟ ਆਏ ਨੇ, ਜਿਹੜੀ ਕਿ ਸਭ ਤੋਂ ਫੁੱਲ ਔਨ ਡਿਮਾਂਡ ਸੀ ਭੈਣਾਂ ਦੀ। ਜਿਵੇਂ ਕਿ ਕਈ ਆਫਿਸ ਵੀਅਰ ਪਾਉਣ ਦੇ ਲਈ ਰਿਕੁਆਇਰ ਕਰ ਰਹੀਆਂ ਸੀਗੀਆਂ ਭੈਣਾਂ ਵੀ ਅਸੀਂ ਆਫਿਸ ਡੇਲੀ ਆਉਣਾ ਜਾਣਾ ਹੁੰਦਾ, ਤਾਂ ਕਰਕੇ ਵੀ ਪਿਓਰ ਕੈਮਰਿਕ ਕਾਟਨ ਦੁਪੱਟਿਆਂ ਦੇ ਨਾਲ ਬਹੁਤ ਕਮੈਂਟ ਆ ਰਹੇ ਸੀਗੇ ਭੈਣਾਂ ਦੇ। ਤੇ ਕਈ ਟੀਚਰਸ ਨੇ ਭੈਣਾਂ, ਤਾਂ ਉਹਨਾਂ ਦੇ ਵੀ ਇਹੀ ਕਮੈਂਟ ਸੀ, ਬਹੁਤ ਜ਼ਿਆਦਾ ਜਾਣੀ ਕਿ ਡਿਮਾਂਡ ਦੇ ਵਿੱਚ ਸੀਗੇ ਕਿ ਕਾਟਨ ਦੁਪੱਟੇ ਦੇ ਨਾਲ ਸੂਟ ਲੈ ਕੇ ਆਓ। ਕਾਟਨ ਦੁਪੱਟੇ ਦੇ ਨਾਲ ਸੂਟ ਤਾਂ ਆਮ ਮਾਰਕੀਟ ਦੇ ਵਿੱਚ ਹਰ ਰੇਂਜ ਦੇ ਵਿੱਚ ਅਵੇਲੇਬਲ ਹੈਗੇ ਨੇ, ਪਰ ਸਾਨੂੰ ਆ ਕਿ ਅਸੀਂ ਬੈਸਟ ਕੁਆਲਿਟੀ ਦਈਏ ਕਿ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆਈਏ। ਤੇ ਬਾਕੀ ਇਹਨਾਂ ਦਾ ਮੇਨ ਹੁੰਦਾ ਕਿ ਕੱਟ ਪ੍ਰੋਪਰ ਹੋਵੇ, ਪਿਓਰ ਕੈਮਰਿਕ ਕਾਟਨ ਦਾ ਬੇਸ ਹੋਵੇ, ਜਿਹੜਾ ਕਿ ਤੁਹਾਨੂੰ ਵੀ ਗਰਮੀ ਦੇ ਵਿੱਚ ਪੂਰਾ ਆਰਾਮ ਦੇਵੇ। ਉਸੇ ਦੇ ਅਕੋਰਡਿੰਗ ਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਪੂਰੀ ਆਪਦਾ ਜਾਣੀ ਕਿ ਜੀ ਜਾਨ ਲਾ ਕੇ ਅਸੀਂ ਇਹ ਡਿਜ਼ਾਈਨ ਜਿਹੜੇ ਚੱਕੇ ਨੇ ਹੀਨਾ ਫੈਸ਼ਨ ਦੇ, ਬਹੁਤ ਸੋਹਣੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਨੇ, ਬ੍ਰਾਂਡ ਦੇ ਸੂਟ ਨੇ, ਕੱਟ ਪ੍ਰੋਪਰ ਆਊਗੀ, ਕੋਈ ਵੀ 1% ਮਿਕਸ ਨਹੀਂ, 200% ਕੈਮਰਿਕ ਕਾਟਨ ਦਾ ਸਾਰਾ ਬੇਸ ਲੱਗਿਆ, ਸੇਮ ਫੈਬਰਿਕ ਦੇ ਦੁਪੱਟੇ ਲੱਗਿਆ, ਸੇਮ ਫੈਬਰਿਕ ਦੀ ਬਾਟਮ ਮਿਲੂਗੀ। ਕੋਈ ਇਹ ਨਹੀਂਗਾ ਕੈਮਰਿਕ ਕਾਟਨ ਦੀ ਸ਼ਰਟ ਆ ਜੀ ਤਾਂ ਪੀਸੀ ਦੀ ਬਾਟਮ ਲਾਤੀ, ਇਹਦਾ ਦੁਪੱਟਾ ਲਾਤਾ, ਨਹੀਂ ਜੀ, ਪਿਓਰ ਕੈਮਰਿਕ ਕਾਟਨ ਦਾ ਪੂਰਾ ਸੂਟ ਰਹੂਗਾ ਇਹ ਤੇ ਸਾਰੀ 2.5 2.5 2.5 ਦੀ ਕੱਟ ਰਹੂਗੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਸਾਰੇ ਡਿਜ਼ਾਈਨ ਬਹੁਤ ਸੋਹਣੇ ਆਏ ਨੇ, ਕਲਰ ਬਹੁਤ ਸੋਹਣੇ ਆਏ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਬਸ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਕਲਰ ਡਿਜ਼ਾਈਨ ਇੰਨੇ ਜ਼ਿਆਦਾ ਨੇ, ਪੂਰੀ ਫੁੱਲ ਔਨ ਕੁਆਂਟੀਟੀ ਦੇ ਵਿੱਚ ਲੈ ਕੇ ਆਏ ਆ। ਬਸ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ ਕਿ ਸੂਟ ਇੱਕ ਵੀ ਨਾ ਰੁਕੇ, ਇੰਨੀਆਂ ਭੈਣਾਂ ਤੱਕ ਪਹੁੰਚਦੀ ਕਰ ਦਿਓ ਕਿ ਫੁੱਲ ਔਨ ਡਿਮਾਂਡ ਉੱਠ ਖੜੇ। ਇੰਨਾ ਕੁ ਕੰਮ ਜ਼ਰੂਰ ਕਰ ਦਿਓ, ਇਹ ਤੁਸੀਂ ਕਰ ਸਕਦੇ ਹੋ। ਤੇ ਸ਼ੇਅਰ ਪਲੀਜ਼ ਵੱਧ ਤੋਂ ਵੱਧ ਕਰਿਆ ਕਰੋ, ਕਮੈਂਟ ਸੋਹਣੇ ਸੋਹਣੇ ਕਰਿਆ ਕਰੋ ਤੇ ਸਬਸਕ੍ਰਾਈਬ ਪਲੀਜ਼ ਕਰ ਲਓ, ਤੁਸੀਂ ਕਰਨਾ ਭੁੱਲ ਜਾਂਦੇ ਹੋ। ਨਾਲ ਬਟਨ ਬੈਲ ਦਾ ਪ੍ਰੈਸ ਕਰ ਲਓ, ਤਾਂ ਹੀ ਨਵੀਂ ਵੀਡੀਓ ਆਊਗੀ, ਨਹੀਂ ਤੁਹਾਡੇ ਤੱਕ ਪੁਰਾਣੀਆਂ ਵੀਡੀਓ ਹੀ ਆਉਂਦੀਆਂ ਨੇ ਤੇ ਤੁਸੀਂ ਉਹੀ ਚੱਕ ਕੇ ਮੈਨੂੰ ਕਹਿ ਦਿੰਦੇ ਹੋ ਦੀਦੀ ਆਹ ਵਾਲੇ ਸੂਟ, ਜਦ ਕਿ ਉਹ ਤਾਂ ਸਾਰੇ ਸੋਲਡ ਆਊਟ ਨੇ ਜੀ। ਨਿਊ ਵੀਡੀਓ ਤਾਂ ਆਊਗੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਬੈਲ ਦਾ ਆਈਕਨ ਪ੍ਰੈਸ ਕਰੋਗੇ, ਤਾਂ ਤੁਹਾਡੇ ਤੱਕ ਨਿਊ ਵੀਡੀਓ ਪਹੁੰਚੂਗੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲਓ। ਚਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਅੱਜ ਹੈਗਾ ਇੱਕ ਤਾਂ ਮਜ਼ਦੂਰ ਦਿਵਸ, ਉਹਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਸੈਕਿੰਡ ਹੈਗਾ ਅੱਜ ਰੀਤ ਦਾ ਬਰਥਡੇ। ਇੰਸਟਾ ਤੇ ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ YouTube ਦੇ ਜ਼ਰੀਏ ਤੇ ਨਾਲ ਜੁੜੀਆਂ ਹੋਈਆਂ ਨੇ ਮੇਰੇ ਨਾਲ ਕੰਟੈਕਟ ਲਿਸਟ ਦੇ ਵਿੱਚ, ਜਿਨ੍ਹਾਂ ਦਾ ਮੇਰਾ ਚੱਲਦਾ ਹੀ ਰਹਿੰਦਾ ਜੀ, ਆਰਡਰ ਆਉਂਦੇ ਰਹਿੰਦੇ ਨੇ, ਸਾਰਿਆਂ ਦੇ ਨੰਬਰ ਮੇਰੇ ਕੋਲ ਸੇਵ ਹੀ ਹੁੰਦੇ ਨੇ ਆਲਮੋਸਟ। ਮੇਰਾ ਨੰਬਰ ਤਾਂ ਹਰ ਕੋਲ ਸੇਵ ਹੀ ਹੋਊਗਾ, ਜਿੰਨੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ। ਤੇ ਉਹਨਾਂ ਦੀਆਂ ਬਹੁਤ ਸਾਰੀਆਂ ਬਲੈਸਿੰਗ ਆ ਰਹੀਆਂ ਨੇ, ਬਹੁਤ ਦੂਰੋਂ ਦੂਰੋਂ ਭੈਣਾਂ ਰੀਤ ਦੇ ਲਈ ਬਲੈਸਿੰਗ ਕਰ ਰਹੀਆਂ ਨੇ। ਸਾਰਿਆਂ ਦਾ ਤਹਿ ਦਿਲੋਂ thank you ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਇੰਨਾ ਜ਼ਿਆਦਾ ਸਾਡੀ ਫੈਮਿਲੀ ਨੂੰ ਵੀ ਪਿਆਰ ਦੇਣ ਲਈ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਜ ਦੇ ਸੂਟ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਸਿੰਪਲ ਸੋਬਰ ਜਿਹਾ ਡਿਜ਼ਾਈਨ ਆ। ਦੇਖੋ, ਸਿੰਪਲ ਸੋਬਰ ਜਿਹਾ, ਬਿਲਕੁਲ ਹੀ ਇੱਥੇ ਵਰਕ ਹੋਇਆ, ਛੋਟਾ ਜਿਹਾ ਫਲਾਵਰ ਬਣਿਆ, ਨਾਲ ਸੇਮ ਪੋਲਕੀ ਬਟਨਸ ਲੱਗੇ ਆ, ਸੇਮ ਕੱਪੜੇ ਦੇ ਮੜ ਕੇ ਬਟਨਸ ਲਾਏ ਹੋਏ ਨੇ, ਪੱਟੀ ਲੱਗੀ ਹੋਈ ਆ। ਬਹੁਤ ਸੋਹਣਾ simple sober design. Printing check ਕਰ ਲਓ ਸ਼ਰਟ ਦੀ, ਨਾਲ ਹੀ ਇਹਦੇ ਤੁਹਾਨੂੰ ਮਿਲੂਗੀ 2.5 ਮੀਟਰ ਦੀ ਬਾਟਮ। ਲੈਂਥ ਇਹਨਾਂ ਦੀ ਪੂਰੀ ਹੋਊਗੀ 47, 48, ਜਿੰਨੀ ਮਰਜ਼ੀ ਲੈਂਥ ਦੇ ਤਿਆਰ ਕਰ ਲਿਓ, ਪੂਰੀ ਵਧੀਆ ਲੈਂਥ ਤਿਆਰ ਹੋਊਗੀ, ਲੰਬਾਈ ਦੇ ਵਿੱਚ ਕੋਈ ਪ੍ਰੋਬਲਮ ਨਹੀਂ। 2.5 ਮੀਟਰ ਕੱਟ ਸ਼ਰਟ ਦੀ ਆ, 2.5 ਮੀਟਰ ਹੀ ਪ੍ਰੋਪਰ ਬਾਟਮ ਦੀ ਮਿਲੂਗੀ, ਇੱਕ ਪੁਆਇੰਟ ਵੀ ਘੱਟ ਨਹੀਂ ਮਿਲੂਗਾ ਤੁਹਾਨੂੰ। ਪੂਰੀ ਵਧੀਆ ਸੂਟ ਨੇ, ਖੁੱਲੇ ਡੁੱਲੇ ਬਣਨਗੇ ਤੇ ਬਾਕੀ ਬ੍ਰਾਂਡ ਦੇ ਨੇ, ਬ੍ਰਾਂਡ ਦੀ ਟੈਗਿੰਗ ਤੁਹਾਨੂੰ ਇਸ ਤਰ੍ਹਾਂ ਸਾਰੇ ਸੂਟਾਂ ਤੇ ਮਿਲੂਗੀ ਹੀਨਾ ਫੈਸ਼ਨ ਦੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਏ ਨੇ, ਨਾਲ ਇਹਨਾਂ ਦੇ ਮਿਲਣਗੇ ਪਿਓਰ ਕੈਮਰਿਕ ਦੇ ਦੁਪੱਟੇ, ਸਾਰੇ ਡਿਜੀਟਲ ਪੂਰੀ ਕੱਟ ਦੇ ਨਾਲ ਇਹ ਦੁਪੱਟੇ ਆਉਣਗੇ। ਬਹੁਤ ਸੋਹਣੇ ਖੁੱਲੇ ਡੁੱਲੇ ਸਾਰੇ ਦੁਪੱਟੇ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਸਕਦੇ ਹੋ, WhatsApp ਕਰ ਸਕਦੇ ਹੋ। ਕੁਆਂਟੀਟੀ ਬਹੁਤ ਜ਼ਿਆਦਾ, ਇਸ ਲਈ ਇੱਕ ਇੱਕ ਸੂਟ ਦਿਖਾਉਂਗੀ ਖੋਲ ਕੇ, ਬਾਕੀ ਦੇ ਕਰੂੰਗੀ ਕਲਰ ਸ਼ੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਬਸ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਇਹਦੇ ਵਿੱਚ ਕਲਰ ਮਿਲਣਗੇ ਜੀ, ਪਿੰਕ ਸ਼ੇਡ ਮਿਲ ਜੂਗਾ ਤੁਹਾਨੂੰ, ਨਾਲ ਪਿੰਕ ਹੀ ਬਾਟਮ ਰਹੂਗੀ, ਨਾਲ ਸੇਮ ਕਾਟਨ ਕੈਮਰਿਕ ਦਾ ਦੁਪੱਟਾ ਰਹੂਗਾ। ਅਗਲਾ ਇਹਦੇ ਵਿੱਚ ਕਲਰ ਮਿਲੂਗਾ ਜੀ ਗ੍ਰੀਨ, ਗ੍ਰੀਨ ਹੀ ਬਾਟਮ ਰਹੂਗੀ ਤੇ ਨਾਲ ਗ੍ਰੀਨ ਹੀ ਦੁਪੱਟਾ ਰਹੂਗਾ। ਤੇ ਅਗਲਾ ਜਿਹੜਾ ਮੈਂ ਕਲਰ ਤੁਹਾਨੂੰ ਦਿਖਾਉਣ ਲੱਗੀ ਆ, ਇਹ ਹੈਗਾ ਜੀ ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ। ਲਾਈਟ ਜਿਹਾ ਔਰੇਂਜ ਸ਼ੇਡ ਆ, ਮਿੱਠਾ ਜਿਹਾ ਔਰੇਂਜ ਸ਼ੇਡ ਜਿਹਨੂੰ ਆਪਾਂ ਕਹਿ ਦਈਏ। ਇੱਥੇ ਪੱਟੀ ਲੱਗੀ ਹੋਈ ਆ, ਨਾਲ ਸਾਰੇ ਥ੍ਰੈਡ ਵਰਕ ਦਾ ਦੇਖੋ ਕੰਮ ਹੋਇਆ ਹੋਇਆ ਪੱਟੀ ਤੇ ਹੀਨਾ ਫੈਸ਼ਨ ਦਾ। ਆ ਲਓ ਜੀ, ਤੇ ਨਾਲ ਹੀ ਤੁਹਾਨੂੰ ਮਿਲੂਗਾ ਜੀ, ਇਹਦੇ ਨਾਲ ਬਾਟਮ ਆਊਗੀ ਗ੍ਰੇ ਕਲਰ, ਗ੍ਰੀਨ ਕਲਰ ਦੀ ਬਾਟਮ ਆਊਗੀ। ਆ ਲਓ, ਜਿੱਦਾਂ ਦੀ ਇਹਦੇ ਵਿੱਚ ਪ੍ਰਿੰਟਿੰਗ ਹੋਈ ਆ, ਸੇਮ ਉਸੇ ਤਰ੍ਹਾਂ ਬਾਟਮ ਆਊਗੀ ਗ੍ਰੀਨ ਕਲਰ ਦੇ ਨਾਲ, ਤੇ ਨਾਲ ਆਊਗਾ ਸੇਮ ਕਾਟਨ ਮਲਮਲ ਦਾ ਹੀ ਕੈਮਰਿਕ ਕਾਟਨ ਦਾ ਦੁਪੱਟਾ। ਚਾਹੇ ਤੁਸੀਂ ਇਹਨੂੰ ਆਰਕੰਡੀ ਦਾ ਦੁਪੱਟਾ ਕਹਿ ਲਓ, ਚਾਹੇ ਕਾਟਨ ਮਲਮਲ ਦਾ ਕਹਿ ਲਓ, ਚਾਹੇ ਕਹਿ ਲਓ ਕੈਮਰਿਕ ਕਾਟਨ ਦਾ, ਪਿਓਰ 100% ਕਾਟਨ ਦਾ ਦੁਪੱਟਾ ਵਾ। 1% ਵੀ ਕਿਸੇ ਵੀ ਫੈਬਰਿਕ ਦੇ ਵਿੱਚ, ਨਾ ਬਾਟਮ ਦੇ, ਨਾ ਸ਼ਰਟ ਦੇ, ਨਾ ਦੁਪੱਟੇ ਦੇ 1% ਵੀ ਸਿੰਥੈਟਿਕ ਬੇਸ ਨਹੀਂ ਮਿਲੂਗਾ। ਪੂਰੀ ਵਧੀਆ ਗਰਮੀਆਂ ਦੀ ਸਭ ਤੋਂ ਬੈਸਟ ਕਲੈਕਸ਼ਨ ਆਈ ਆ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਆਇਆ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਮੈਂਸ਼ਨ ਹੋ ਗਿਆ ਹੋਣਾ, 750 ਰੁਪਈਆ। 750 ਦਾ ਇੱਕ ਸੂਟ ਆ, 1500 ਦੇ ਦੋ ਸੂਟ ਆ। ਦੋ ਸੂਟ ਜੇ ਤੁਸੀਂ ਲੈਂਦੇ ਹੋ ਤਾਂ ਕੋਰੀਅਰ ਚਾਰਜਿਸ ਕੋਈ ਨਹੀਂ ਹੈਗੇ, ਫ੍ਰੀ ਆ ਜੀ। ਪਰ ਜੇ ਤੁਸੀਂ ਇੱਕ ਸੂਟ ਬਾਏ ਕਰੋਗੇ ਤਾਂ ਕੋਰੀਅਰ ਤੁਹਾਡਾ ਆਪਣਾ ਹੋਊਗਾ, ਕਿਉਂਕਿ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਇਹ ਸਾਰੇ ਸੂਟ ਲੈ ਕੇ ਆਏ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਆ ਲਓ ਜੀ, ਸੇਮ ਇਹਦਾ ਉਲਟਾ ਕਲਰ ਜਿਹੜਾ ਆਪਾਂ ਖੋਲਿਆ, ਇਹ ਸੀਗਾ ਔਰੇਂਜ ਸ਼ਰਟ ਤੇ ਗ੍ਰੀਨ ਬਾਟਮ। ਹੁਣ ਆ ਜੂਗੀ ਗ੍ਰੀਨ ਸ਼ਰਟ ਨਾਲ ਸੇਮ ਔਰੇਂਜ ਬਾਟਮ ਆ ਜੂਗੀ, ਇਹਦਾ ਕੰਟਰਾਸਟ ਉਲਟ ਹੋ ਜੂਗਾ। ਅਗਲਾ ਹੈਗਾ ਇਹਦੇ ਚ ਗ੍ਰੇ ਕਲਰ, ਗ੍ਰੇ ਦੇ ਨਾਲ ਪਿੰਕ ਦੀ ਪਿੰਕੀ ਬਾਟਮ ਮਿਲੂਗੀ ਤੇ ਅਗਲਾ ਇਹਦਾ ਉਲਟਾ ਹੋ ਜਾਊਗਾ। ਚਾਰ ਪੀਸਾਂ ਦਾ ਇਹ ਸੈੱਟ ਆ ਤੇ ਇਹਦੇ ਚ ਪਿੰਕ ਸ਼ਰਟ, ਗ੍ਰੇ ਬਾਟਮ ਆ ਜੂਗੀ। ਬਹੁਤ ਸੋਹਣੀ ਡਿਜ਼ਾਈਨਿੰਗ ਆ, ਬਹੁਤ ਸੋਹਣੇ ਨਾਲ ਕਲਰ ਕੰਟਰਾਸਟ ਨੇ, ਬਹੁਤ ਮਿੱਠੇ ਪਿਆਰੇ ਕਲਰਾਂ ਦੇ ਨਾਲ ਡਿਜ਼ਾਈਨਿੰਗ ਬਹੁਤ ਬੈਸਟ ਆ। ਬਸ ਜਲਦੀ ਜਲਦੀ ਸਕਰੀਨਸ਼ਾਟ ਲਓ ਤੇ WhatsApp ਕਰੋ ਤਾਂ ਕਿ ਕੋਈ ਵੀ ਭੈਣ ਰਹਿ ਨਾ ਜਾਵੇ ਇਹਨਾਂ ਸੂਟਾਂ ਕੰਨੀਓਂ। ਆ ਲਓ ਜੀ, ਅਗਲਾ ਸੂਟ ਚੈੱਕ ਕਰੋ। ਦੇਖੋ ਕਿੰਨਾ ਪਿਆਰਾ, ਬਹੁਤ ਹੀ ਸੋਹਣਾ ਡਿਜ਼ਾਈਨ। ਜਿੰਨੇ ਵੀ ਡਿਜ਼ਾਈਨ ਖੁੱਲਣਗੇ ਬਹੁਤ ਸੋਹਣੇ ਖੁੱਲਣਗੇ, ਬਹੁਤ ਸੋਹਣੇ ਪ੍ਰਾਈਸ ਆ, ਬਹੁਤ ਸੋਹਣੇ ਡਿਜ਼ਾਈਨ ਨੇ, ਬਹੁਤ ਸੋਹਣੇ ਕਲਰ ਚਾਰਟ ਨੇ। ਬਸ ਤੁਸੀਂ ਸਿਰਫ ਜਸਟ ਸਕਰੀਨਸ਼ਾਟ ਲੈਣਾ ਤੇ WhatsApp ਕਰ ਦਿਓ। ਕੱਟ ਵੱਲੀਓਂ ਬੇਫਿਕਰ ਰਹੋ, ਕੱਪੜੇ ਵੱਲੀਓਂ ਬੇਫਿਕਰ ਰਹੋ ਤੇ ਰੇਟ ਵੱਲੀਓਂ ਤਾਂ ਬੇਫਿਕਰ ਹੀ ਰਹੋ। ਇਹੀ ਸੂਟ 995, 1095 ਮਾਰਕੀਟ ਦੇ ਵਿੱਚ ਸੇਲ ਹੁੰਦੇ ਆ। ਅਸੀਂ ਸਿਰਫ ਲੈ ਕੇ ਆਏ ਆ 750 ਦੇ ਵਿੱਚ ਪ੍ਰੋਪਰ ਕੱਟ ਦੇ ਨਾਲ। ਨਾਲ 2.5 ਮੀਟਰ ਦੀ ਬਾਟਮ ਆ, ਨਾਲ ਸੇਮ ਡਿਜੀਟਲ ਦੁਪੱਟਾ ਲੱਗਿਆ ਹੋਇਆ। ਕਲਰ ਇਹਦੇ ਵਿੱਚ ਮਿਲਣਗੇ ਜੀ ਤੁਹਾਨੂੰ, ਇੱਕ ਕਲਰ ਆਹ ਵਾਲਾ ਮਿਲੂਗਾ ਇਹਦੇ ਵਿੱਚ, ਸੈਕਿੰਡ ਕਲਰ ਮਿਲੂਗਾ ਇਹਦੇ ਵਿੱਚ ਗ੍ਰੇ, ਇਹ ਕਾਫੀ ਰਸਟ ਜਿਹਾ ਸ਼ੇਡ ਹੈ ਜੀ, ਪਰਪਲ ਸ਼ੇਡ ਹੋ ਗਿਆ, ਗ੍ਰੇ ਕਲਰ। ਤਿੰਨ ਕਲਰਾਂ ਦਾ ਇਹ ਚਾਰਟ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਕਰ ਸਕਦੇ ਹੋ। ਬਹੁਤ ਸੋਹਣਾ ਮਿੱਠਾ ਪਿਆਰਾ ਜਿਹਾ ਚਾਰਟ ਆ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ।
ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਇਸ ਤਰ੍ਹਾਂ ਪੱਟੀ ਲੱਗੀ ਆ, ਪੱਟੀ ਦੇ ਉੱਪਰ ਸਾਰਾ ਥ੍ਰੈਡ ਵਰਕ ਹੋਇਆ ਆਲੇ ਦੁਆਲੇ। ਇਹਨੂੰ ਜੇ ਤੁਸੀਂ ਕਈ ਭੈਣਾਂ ਸਕਿੱਪ ਵੀ, ਮਤਲਬ ਕਿ ਲਾਹੁਣਾ ਚਾਹੁੰਦੀ ਹੋ, ਨਹੀਂ ਪਸੰਦ ਹੈਗਾ ਤਾਂ ਲਾਹ ਵੀ ਸਕਦੇ ਹੋ ਤੇ ਇਹਨੂੰ ਐਡਜਸਟ ਵੀ ਕਰ ਸਕਦੇ ਹੋ ਉੱਪਰ ਥੱਲੇ ਜਿਵੇਂ ਮਰਜ਼ੀ। ਤੇ ਬਹੁਤ ਸੋਹਣੀ, ਯਾਨੀ ਕਿ ਸਾਰੇ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਸਾਰੀ ਸ਼ਰਟ ਦੀ, ਆਲ ਓਵਰ ਬਹੁਤ ਵਧੀਆ ਵਾ। ਤੇ ਨਾਲ ਇਹਦੇ ਜ਼ਿਗ ਜ਼ੈਗ ਵਾਲੀ ਹੈਗੀ ਆ ਜੀ ਬਾਟਮ ਤੇ ਨਾਲ ਇਹਦੇ ਸੇਮ ਪਿਓਰ ਕੈਮਰਿਕ ਕਾਟਨ ਦਾ ਹੀ ਹੈਗਾ ਜੀ ਦੁਪੱਟਾ। ਬਹੁਤ ਸੋਹਣਾ ਕਲਰ ਚਾਰਟ ਆ ਤੇ ਨਾਲ ਇਹਦੇ ਕਲਰ ਮਿਲਣਗੇ ਜੀ ਤੁਹਾਨੂੰ। ਇੱਕ ਮਿਲੂਗਾ ਲਾਈਟ ਫਰੋਜ਼ੀ ਸ਼ੇਡ। ਇਹਦੇ ਵਿੱਚ ਤੁਹਾਨੂੰ ਦੋ ਹੀ ਕਲਰ ਮਿਲਣਗੇ, ਇੱਕ ਲਾਈਟ ਫਰੋਜ਼ੀ ਸ਼ੇਡ ਮਿਲੂਗਾ, ਅਦਰ ਆਪਸ਼ਨ ਨਹੀਂ ਹੈਗਾ ਜੀ। ਦੋ ਕਲਰਾਂ ਉੱਪਰ ਆ ਇਹ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਜੇ ਇਹਦੇ ਨੀਚੇ ਕੋਈ ਕਲਰ ਆ ਵੀ ਗਿਆ ਤਾਂ ਮੈਂ ਤੁਹਾਨੂੰ ਆਪਾਂ ਦੱਸ ਵੀ ਦਵਾਂਗੇ। ਵੈਸੇ ਦੋ ਸ਼ੇਡ ਆ ਇਹਦੇ ਵਿੱਚ ਹੁਣ ਆਪਣੇ ਕੋਲੇ, ਨਹੀਂ ਜੀ, ਤਿੰਨ ਸ਼ੇਡ ਆ, ਸੌਰੀ। ਆ ਲਓ, ਤਿੰਨ ਸ਼ੇਡ ਨੇ, ਗ੍ਰੀਨ ਆ, ਫਰੋਜ਼ੀ ਆ ਤੇ ਪਰਪਲ ਆ। ਜਿਹੜਾ ਮਰਜ਼ੀ ਤੁਸੀਂ ਚੱਕ ਸਕਦੇ ਹੋ। ਆ ਲਓ ਜੀ, ਅਗਲਾ ਸ਼ੇਡ ਦੇਖੋ, ਲਾਈਟ ਜਿਹਾ ਯੈਲੋ ਸ਼ੇਡ, ਲੈਮਨ ਯੈਲੋ ਜਿਹਾ, ਗਰਲਿਸ਼ ਲੁੱਕ ਦਾ ਪੀਸ ਆ, ਬਹੁਤ ਸੋਹਣਾ। ਆ ਲਓ ਜੀ, ਸਾਰਾ ਉੱਪਰ ਥ੍ਰੈਡ ਵਰਕ ਵਾਈਟ ਥ੍ਰੈਡ ਦੇ ਨਾਲ ਬਹੁਤ ਸੋਹਣਾ ਤੇ ਇਹਨੂੰ ਹੀ ਜੇ ਵਾਈਟ ਲੈਸਾਂ ਦੇ ਨਾਲ, ਪਾਈਪਿੰਗ ਦੇ ਨਾਲ ਰੈਡੀ ਹੋਊਗਾ, ਬਹੁਤ ਸੋਹਣਾ ਪੀਸ ਰੈਡੀ ਹੋਣਾ ਇਹਨੇ, ਕਿਉਂਕਿ ਵਾਈਟ ਲੈਸਾਂ ਦਾ ਪੂਰਾ ਜ਼ਿਆਦਾ ਹੁਣ ਚੱਲ ਰਿਹਾ ਟ੍ਰੈਂਡ। ਆ ਲਓ, ਨਾਲ ਇਹਦੇ ਇਸ ਤਰ੍ਹਾਂ ਬਾਟਮ ਆਊਗੀ ਪ੍ਰਿੰਟਡ ਤੇ ਨਾਲ ਸੇਮ ਆਊਗਾ ਜੀ ਕੈਮਰਿਕ ਕਾਟਨ ਦਾ। ਦੇਖੋ ਕਿੰਨਾ ਸੋਹਣਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ। ਆ ਲਓ ਜੀ, ਬਾਂਦਨੀ ਜਿਹਾ ਪ੍ਰਿੰਟ ਆ ਦੁਪੱਟੇ ਦਾ, ਬਹੁਤ ਸੋਹਣਾ। ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਅੱਜ ਦੇ ਸੂਟ ਨੇ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ ਤਿੰਨ। ਇੱਕ ਤਾਂ ਮਿਲੂਗਾ ਗ੍ਰੀਨ ਪਿਸਤਾ ਸ਼ੇਡ, ਇੱਕ ਮਿਲੂਗਾ ਜੀ ਪਿੰਕ ਸ਼ੇਡ। ਜਿਹੜਾ ਵੀ ਤੁਹਾਨੂੰ ਵਧੀਆ ਲੱਗਿਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਤੇ ਸਭ ਤੋਂ ਜ਼ਿਆਦਾ ਹਿੱਟ ਡਿਜ਼ਾਈਨ ਜਿਹੜਾ ਚੱਲ ਰਿਹਾ ਇਸ ਟਾਈਮ ਦਾ, ਮੋਰ ਟ੍ਰੈਂਡਿੰਗ ਡਿਜ਼ਾਈਨ ਜਿਹਨੂੰ ਆਪਾਂ ਕਹਿ ਦਈਏ, ਵੀ ਸ਼ੇਪ ਗਲਾ। ਆ ਲਓ ਜੀ, ਵੀ ਸ਼ੇਪ ਗਲੇ ਦਾ ਦੇਖੋ, ਸਾਰਾ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ ਉੱਪਰ, ਬਹੁਤ ਸੋਹਣਾ। ਹੀਨਾ ਫੈਸ਼ਨ ਦੇ ਸਾਰੇ ਸੂਟ ਨੇ। ਵੀ ਸ਼ੇਪ ਗਲਾ ਸਪੈਸ਼ਲੀ ਯਾਨੀ ਕਿ ਇੱਕ ਡਿਮਾਂਡ ਹੁੰਦੀ ਆ, ਇਹ ਬਣਿਆ ਬਣਾਇਆ ਤੁਹਾਨੂੰ ਮਿਲ ਰਿਹਾ। ਤੇ ਨਾਲ ਆਲ ਓਵਰ ਸਾਰਾ ਪ੍ਰਿੰਟਿੰਗ ਚੈੱਕ ਕਰਦੇ ਹੋ ਸ਼ਰਟ ਦੀ, ਤੇ ਨਾਲ ਹੈਗੀ ਇਹਦੇ ਬਾਟਮ। ਬਹੁਤ ਟ੍ਰੈਂਡਿੰਗ ਦੇ ਵਿੱਚ ਹੈ ਇਸ ਟਾਈਮ ਵੀ ਸ਼ੇਪ ਗਲਾ। ਤੇ ਨਾਲ ਇਹਨਾਂ ਦੇ ਸੇਮ ਮਿਲਣਗੇ ਜੀ ਤੁਹਾਨੂੰ ਦੁਪੱਟੇ। ਆ ਲਓ, ਪੂਰੇ ਖੁੱਲ੍ਹੇ ਡੁੱਲੇ ਦੁਪੱਟੇ ਨੇ। ਆ ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਇੱਕ ਤਾਂ ਮਿਲੂਗਾ ਜੀ ਗ੍ਰੇ ਕਲਰ, ਸੇਮ ਇਹਦੇ ਨਾਲ ਬਾਟਮ ਆਊਗੀ। ਤੇ ਅਗਲਾ ਆਪਸ਼ਨ ਹੈਗਾ ਇਹਦੇ ਵਿੱਚ ਰਸਟ ਸ਼ੇਡ। ਸਾਰੇ ਸ਼ੇਡ ਬਹੁਤ ਸੋਹਣੇ ਆ। ਅਗਲਾ ਆਪਸ਼ਨ ਹੈਗਾ ਜੀ ਇਹ ਚ ਪਰਪਲ ਸ਼ੇਡ। ਜਿਹੜਾ ਵੀ ਸੂਟ ਪਸੰਦ ਆਉਂਦਾ, ਬਸ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਜੀ। ਆ ਲਓ ਜੀ। ਅਗਲਾ ਪੀਸ ਚੈੱਕ ਕਰੋ, ਕੁਆਂਟੀਟੀ ਬਹੁਤ ਹੈ ਇਸ ਲਈ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ। ਇਹ ਵੀ ਸਾਰੇ ਇਸ ਤਰ੍ਹਾਂ ਪੱਟੀ ਦਾ ਕੰਮ ਹੋਇਆ ਹੋਇਆ, ਉੱਪਰ ਸਾਰਾ ਥ੍ਰੈਡ ਵਰਕ ਹੋਇਆ ਹੋਇਆ। ਕਾਫੀ ਕਲਰ ਦੇ ਉੱਪਰ ਸੂਟ ਆ, ਕਾਫੀ ਦੇ ਨਾਲ ਪਿੰਕ ਦੀ ਮੈਚਿੰਗ ਕੀਤੀ ਹੋਈ ਆ। ਜਿਵੇਂ ਇਹ ਤੇ ਥ੍ਰੈਡ ਵਰਕ ਹੋਇਆ, ਸੇਮ ਮੈਚਿੰਗ ਬਾਟਮ ਦੀ ਆ। ਪਿਓਰ ਕੈਮਰਿਕ ਦੀ ਬਾਟਮ ਆ, ਨਾਲ ਪਿਓਰ ਕੈਮਰਿਕ ਦੇ ਹੀ ਪੂਰੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ। ਆ ਲਓ ਜੀ, ਬਹੁਤ ਸੋਹਣੇ ਦੁਪੱਟੇ ਨੇ ਨਾਲ ਇਹਨਾਂ ਦੇ ਲੱਗੇ ਹੋਏ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਬਲੂ ਸ਼ੇਡ, ਗ੍ਰੇ ਸ਼ੇਡ ਹੈ ਇਹਦੇ ਵਿੱਚ, ਡਾਰਕ ਗ੍ਰੇ ਜਿਹਨੂੰ ਆਪਾਂ ਕਹਿ ਦਈਏ। ਆ ਲਓ ਜੀ, ਡਾਰਕ ਗ੍ਰੇ ਸ਼ੇਡ ਹੈ ਇਹਦੇ ਵਿੱਚ ਤੁਹਾਨੂੰ ਮਿਲੂਗਾ। ਨਾਲ ਇਹਦੇ ਸੇਮ ਪਿੰਕ ਦਾ ਹੀ ਕੰਟਰਾਸਟ ਰਹੂਗਾ ਸੇਮ, ਤੇ ਨਾਲ ਪਿੰਕ ਸੇਮ ਦੁਪੱਟੇ ਰਹਿਣਗੇ। ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਬਲੈਕ ਸ਼ੇਡ। ਆ ਲਓ ਜੀ, ਬਲੈਕ ਵੀ ਮਿਲੂਗਾ ਇਹਦੇ ਵਿੱਚ ਤੁਹਾਨੂੰ। ਦੇਖੋ ਕਿੰਨਾ ਸੋਹਣਾ ਪਿਆਰਾ ਜਿਹਾ ਡਿਜ਼ਾਈਨ, ਕਿੰਨਾ ਸੋਹਣਾ ਉੱਠ ਕੇ ਆ ਰਿਹਾ ਕਲਰਾਂ ਦੇ ਉੱਪਰ, ਬਹੁਤ ਸੋਹਣਾ ਲੱਗ ਰਿਹਾ। ਤੇ ਨਾਲ ਇਹਦਾ ਵੀ ਪਿੰਕ ਨਾਲ ਹੀ ਸੇਮ ਬਾਟਮ ਸੇਮ ਰਹੂਗੀ, ਦੁਪੱਟੇ ਸੇਮ ਰਹਿਣਗੇ, ਸਿਰਫ ਸ਼ਰਟਸ ਦੇ ਕਲਰ ਚੇਂਜ ਹੋ ਰਹੇ ਨੇ। ਆ ਲਓ, ਅਗਲਾ ਕਲਰ ਹੈਗਾ ਜੀ ਬਲੂ ਸ਼ੇਡ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਚੱਕ ਸਕਦੇ ਹੋ, ਬਹੁਤ ਵਧੀਆ। ਜੇ ਤਿੰਨ ਤਿੰਨ ਚਾਰ ਚਾਰ ਸੂਟ ਵੀ ਲੈ ਲਓਗੇ ਤਾਂ ਵੀ ਕੋਈ ਬਾਹਲੇ ਨਹੀਂ। ਹਰ ਡਿਜ਼ਾਈਨ ਦੇ ਵਿੱਚ ਅਲੱਗ ਜਿਹੀ ਲੁੱਕ ਤੁਹਾਨੂੰ ਮਿਲ ਰਹੀ ਆ, ਕੋਈ ਵੀ ਇੱਕੋ ਜਿਹਾ ਡਿਜ਼ਾਈਨ ਨਹੀਂ ਹੈਗਾ। ਸਾਰੇ ਡਿਜ਼ਾਈਨ ਬਹੁਤ ਸੋਹਣੇ ਡਿਫਰੈਂਟ ਜਿਹੀ ਲੁੱਕ ਦੇ ਨੇ। ਆ ਲਓ ਜੀ, ਅਗਲਾ ਦੇਖੋ ਕਿੰਨਾ ਸੋਹਣਾ ਉੱਪਰ ਸਾਰਾ ਕੰਮ ਹੋਇਆ, ਸਾਰਾ ਪੱਟੀ ਦੇ ਉੱਪਰ। ਚੈੱਕ ਕਰੋ ਸਾਰੀ ਪੱਟੀ ਲਓ। ਤੇ ਬੇਸ ਇੰਨਾ ਜ਼ਿਆਦਾ ਸੌਫਟ ਆ, ਇੰਨਾ ਜ਼ਿਆਦਾ ਫਾਈਨ ਆ। ਫੈਬਰਿਕ ਵੱਲੋਂ ਬੇਫਿਕਰ ਰਹੋ ਤੇ ਕੱਟ ਵੱਲੋਂ ਬੇਫਿਕਰ ਰਹੋ। ਬਹੁਤ ਸੋਹਣੀ ਫੈਬਰਿਕ ਆ, ਬਹੁਤ ਸੋਹਣੀ ਕੱਟ ਆ ਤੇ ਪ੍ਰਾਈਸ ਵੱਲੋਂ ਵੀ ਬੇਫਿਕਰ ਰਹੋ। ਇੰਨੇ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਨਹੀਂ ਮਿਲਣੇ, ਜਿੱਥੇ ਮਰਜ਼ੀ ਟਰਾਈ ਕਰ ਲਿਓ। ਪਰ ਉਹ ਤੋਂ ਬਾਅਦ ਮੇਰੇ ਕੋਲ ਦੋ ਤਿੰਨ ਸੂਟ ਆਰਡਰ ਕਰ ਦਿਓ ਜਦੋਂ ਤੁਹਾਨੂੰ ਪ੍ਰਾਈਸ ਦਾ ਪਤਾ ਲੱਗ ਗਿਆ। ਆ ਲਓ ਜੀ, ਨਾਲ ਹੈਗੀ ਹੈ ਇਸ ਤਰ੍ਹਾਂ ਇਹਦੀ ਡਾਟਸ ਵਾਲੀ ਬਾਟਮ ਤੇ ਨਾਲ ਇਹਨਾਂ ਦੇ ਹੈਗੇ ਆ ਦੁਪੱਟੇ। ਦੁਪੱਟਿਆਂ ਦੀ ਲੁੱਕ ਵੀ ਬਹੁਤ ਸੋਹਣੀ ਆ, ਬਹੁਤ ਸੋਹਣੇ ਨਾਲ ਦੁਪੱਟੇ ਨੇ ਲੱਗੇ ਹੋਏ, ਖੁੱਲੇ ਡੁੱਲੇ ਨੇ ਤੇ ਕੋਈ ਵੀ ਇਹਨਾਂ ਦੀ ਕੱਟ ਵੱਲੋਂ ਕੋਈ ਉਹ ਨਹੀਂ ਹੈਗੀ। ਪੂਰੇ ਵਧੀਆ ਸਾਰਾ ਸਟੱਫ ਲੱਗਿਆ ਸੂਟਾਂ ਦਾ। ਵੀਡੀਓ ਤਾਂ ਹੋ ਜਾਣੀ ਆ ਲੰਬੀ, ਪਰ ਮੈਂ ਤੁਹਾਨੂੰ ਅੱਜ ਸਾਰਾ ਸਟਾਕ ਇਹ ਦਿਖਾਈ ਦਊਂਗੀ ਤਾਂ ਕਿ ਕੋਈ ਭੈਣ ਵੀ ਰਹਿ ਨਾ ਜਾਵੇ ਵੀ ਹਾਂਜੀ ਪਤਾ ਨਹੀਂ ਉਹ ਬਾਕੀ ਦੇ ਕਿਹੜੇ ਸੂਟ ਸੀਗੇ। ਜਿਹੜਾ ਵੀ ਤੁਸੀਂ ਡਿਜ਼ਾਈਨ ਸਿਲੈਕਟ ਕਰਨੇ ਕਰ ਸਕਦੇ ਹੋ। ਸੈਕਿੰਡ ਕਲਰ ਇਹਦੇ ਵਿੱਚ ਹੈਗਾ ਗ੍ਰੀਨ, ਪਹਿਲਾਂ ਆਪਾਂ ਖੋਲਿਆ ਵਾ ਕਾਫੀ ਜਿਹਾ ਸ਼ੇਡ। ਅਗਲਾ ਸ਼ੇਡ ਹੈਗਾ ਜੀ ਇਹਦੇ ਵਿੱਚ ਮਸਟਰਡ ਸ਼ੇਡ, ਮਿੱਠਾ ਜਿਹਾ ਮਸਟਰਡ ਆ, ਬਹੁਤ ਸੋਹਣਾ। ਕਈ ਭੈਣਾਂ ਕਹਿੰਦੀਆਂ ਪਾਉਣਾ ਯੈਲੋ ਆ ਪਰ ਜ਼ਿਆਦਾ ਡਾਰਕ ਨਾ ਹੋਵੇ ਅੱਖਾਂ 'ਚ ਨਾ। ਆ ਦੇਖੋ ਕਿੰਨਾ ਸੋਹਣਾ ਮਿੱਠਾ ਜਿਹਾ ਸ਼ੇਡ ਆ, ਬਹੁਤ ਸੋਹਣਾ ਯੈਲੋ ਦੀ ਲੁੱਕ ਦਊਗਾ ਪਰ ਮਸਟਰਡ ਜਿਹਾ ਸ਼ੇਡ ਆ, ਬਹੁਤ ਸੋਹਣਾ। ਅਗਲਾ ਸ਼ੇਡ ਹੈਗਾ ਜੀ ਵਾਈਨ ਜਿਹਾ, ਰੈੱਡ ਵਾਈਨ ਜਿਹਾ ਸ਼ੇਡ ਆ। ਅਲੱਗ ਜਿਹੇ ਸ਼ੇਡ ਨੇ ਸਾਰੇ ਬਹੁਤ ਸੋਹਣੇ, ਜਿਹੜਾ ਮਰਜ਼ੀ ਸ਼ੇਡ ਲੈ ਸਕਦੇ ਹੋ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ ਇਹਦੇ ਵੀ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ। ਦੇਖੋ ਇਹ ਜਿੰਨਾ ਉੱਪਰ ਵੀ ਪੱਟੀ ਸਾਰੀਆਂ ਨੇ, ਡਿਜ਼ਾਈਨ ਬਹੁਤ ਸੋਹਣੀਆਂ ਪੱਟੀਆਂ, ਇਸ ਲਈ ਤੁਸੀਂ ਇਹਨੂੰ ਚਾਹੇ ਛੋਟੀ ਕਰਕੇ ਨੀਚੇ ਲਾ ਲਓ, ਜਿਵੇਂ ਮਰਜ਼ੀ, ਹਰ ਤਰ੍ਹਾਂ ਨਾਲ ਐਡਜਸਟ ਹੋਊਗੀ ਇਹ। ਇਹ ਨਾ ਸੋਚਿਓ ਪੱਟੀ ਲੱਗੀ ਅਸੀਂ ਲਾਉਣੀ ਨਹੀਂ, ਇਹ ਲੈਣਾ ਨਹੀਂ। ਇਹ ਚਾਹੇ ਇਹਨੂੰ ਉਤਾਰ ਦਿਓ, ਚਾਹੇ ਇਹਨੂੰ ਐਡਜਸਟ ਕਰ ਲਓ ਕਿਤੇ ਵੀ, ਬਹੁਤ ਸੋਹਣੀ ਲੱਗੂਗੀ। ਆ ਲਓ ਜੀ, ਨਾਲ ਲਾਈਨਿੰਗ ਵਾਲੀ ਬਾਟਮ ਆ, ਨਾਲ ਸੇਮ ਦੁਪੱਟਾ ਲੱਗਿਆ ਹੋਇਆ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਜੀ ਚਾਰ। ਆ ਲਓ, ਬੋਟਲ ਗ੍ਰੀਨ ਕਲਰ ਮਿਲੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇੰਨੀ ਜ਼ਿਆਦਾ ਵੀਡੀਓ ਚੜੇ ਕਿ ਇੱਕ ਵੀ ਪੀਸ ਨਾ ਰੁਕੇ ਆਪਣੇ ਕੋਲੇ। ਇੰਨਾ ਕੁ ਤੁਸੀਂ ਜ਼ਰੂਰ ਕਰ ਸਕਦੇ ਹੋ ਤੇ ਕਰਿਆ ਕਰੋ, ਕਿਉਂਕਿ ਬਹੁਤ ਸੋਹਣੀ ਕੁਆਂਟੀਟੀ ਆਈ ਆ, ਬਹੁਤ ਸੋਹਣੀ ਸਾਰੇ ਸੂਟ ਆਏ ਨੇ, ਰੇਂਜ ਆਈ ਆ, ਸਭ ਕੁਝ ਆ। ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤਿੰਨ ਸ਼ੇਡ ਨੇ ਇਹਦੇ ਵਿੱਚ, ਗ੍ਰੀਨ, ਮਸਟਰਡ ਐਂਡ ਕਾਫੀ ਜਾਂ ਗ੍ਰੇ ਕਾਫੀ ਸ਼ੇਡ ਆ ਜਿਹੜਾ ਇਹ ਖੁੱਲ ਰਿਹਾ ਵਾ। ਆ ਲਓ ਜੀ, ਅਗਲਾ ਸ਼ੇਡ ਦੇਖੋ ਕਿੰਨਾ ਸੋਹਣਾ ਹੈ ਵੀ। ਜਾਣੀ ਕਿ ਕੋਈ ਵੀ ਏਜ ਦੇ ਵਿੱਚ ਤੁਸੀਂ ਵੀਅਰ ਕਰਨਾ, ਕਿਸੇ ਵੀ ਏਜ ਦੇ ਵਿੱਚ, ਹਰ ਏਜ ਦੇ ਵਿੱਚ ਬਣਨ ਵਾਲੇ ਸੂਟ ਨੇ। ਓਲਡ ਏਜ ਦੇ ਵਿੱਚੋਂ ਪੱਟੀ ਉਤਾਰਨੀ ਆ, ਉਤਾਰ ਕੇ ਆਰਾਮ ਦੇ ਨਾਲ ਆਲ ਓਵਰ ਸੂਟ ਇਹ ਬਣ ਜੂਗਾ ਜੀ। ਤੇ ਗਰਲਿਸ਼ ਲੁੱਕ ਆ, ਮੀਡੀਅਮ ਏਜ ਆ, ਜਿਵੇਂ ਮਰਜ਼ੀ ਪੱਟੀ ਨੂੰ ਐਡਜਸਟ ਕਰ ਸਕਦੇ ਹੋ, ਜਿੱਥੇ ਮਰਜ਼ੀ ਲਾ ਸਕਦੇ ਹੋ। ਬਹੁਤ ਸੋਹਣਾ ਸਾਰਾ ਸੂਟਾਂ ਦੇ ਉੱਪਰ ਕੰਮ ਆ। ਇਹਨਾਂ ਨਾਲ ਆਉਣਗੀਆਂ ਪਲੇਨ ਬਾਟਮ ਤੇ ਨਾਲ ਸੇਮ ਦੇਖੋ ਦੁਪੱਟੇ ਆ।
ਸੇਮ ਦੁਪੱਟੇ ਲੱਗੇ ਹੋਏ ਨੇ। ਇਹਦੇ ਵਿੱਚ ਚਾਰ ਕਲਰ ਆਉਣਗੇ। ਆ ਲਓ, ਔਰੇਂਜ ਸ਼ੇਡ ਆਊਗਾ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਗ੍ਰੇ ਕਲਰ ਆਊਗਾ ਜੀ ਤੇ ਪਿੰਕ ਸ਼ੇਡ ਆਊਗਾ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ, ਬਹੁਤ ਹੀ ਵਧੀਆ ਨੇ। ਜਿਹੜਾ ਮਰਜ਼ੀ ਸ਼ੇਡ ਅੱਜ ਦੀ ਵੀਡੀਓ ਦਾ ਚੱਕ ਸਕਦੇ ਹੋ। ਬਸ ਜਦੋਂ ਸ਼ੇਡ ਸਿਲੈਕਟ ਕਰਨਾ, ਉਹ ਤੇ ਟਿੱਕ ਜਿਹਾ ਜ਼ਰੂਰ ਲਾ ਦਿਓ ਜਾਂ ਫਿਰ ਨੀਚੇ ਲਿਖ ਦਿਓ ਵੀ ਆਹ ਵਾਲਾ ਸ਼ੇਡ। ਆ ਲਓ ਜੀ। ਇਹ ਵੀ ਦੇਖੋ, ਸਾਰਾ ਬਾਂਧਨੀ ਪ੍ਰਿੰਟ ਦੇ ਉੱਪਰ ਆ, ਬਹੁਤ ਸੋਹਣੀ ਸਾਰੀ ਸ਼ਰਟ ਆ। ਹਰ ਸੈੱਟ ਦੇ ਵਿੱਚ ਇੱਕ ਅਲੱਗ ਜਿਹੀ ਲੁੱਕ ਆ, ਅਲੱਗ ਜਿਹਾ ਪ੍ਰਿੰਟ ਆ। ਜਿਵੇਂ ਆ ਬਾਂਧਨੀ ਪ੍ਰਿੰਟ ਆ ਗਿਆ, ਕੋਈ ਪਲੇਨ ਬਾਟਮ ਨਾਲ ਆ ਗਿਆ, ਕੋਈ ਪ੍ਰਿੰਟਡ ਨਾਲ ਆ ਗਿਆ, ਯਾਨੀ ਕਿ ਕੋਈ ਕੰਟਰਾਸਟ ਨਾਲ ਆ ਗਿਆ। ਹਰ ਤਰ੍ਹਾਂ ਦੀ ਇਹਦੇ ਵਿੱਚ ਵੈਰਾਈਟੀ ਆ ਗਈ ਤੁਹਾਡੀ ਕਵਰ ਹੋਣ ਵਾਲੀ। ਇਸ ਲਈ ਜਿਹੜੀਆਂ ਭੈਣਾਂ ਇੰਨੇ ਕਮੈਂਟ ਕਰ ਰਹੀਆਂ ਸੀ, ਪਲੀਜ਼ ਦੀਦੀ ਲੈ ਆਓ, ਕਾਟਨ ਦੁਪੱਟੇ ਨਾਲ ਅਸੀਂ ਲੈਣੇ ਨੇ, ਤਾਂ ਹੁਣ ਤੁਸੀਂ ਆਪਣੇ ਤਿੰਨ ਤਿੰਨ ਚਾਰ ਚਾਰ ਸੂਟ ਚੱਕ ਲਓ ਤਾਂ ਕਿ ਸਮਾ ਕੇ ਗਰਮੀਆਂ ਦੇ ਵਿੱਚ ਪਾਉਣ ਵਾਲੇ ਬਣੋ। ਆ ਲਓ, ਦੁਪੱਟਾ ਚੈੱਕ ਕਰੋ ਜੀ, ਬਹੁਤ ਸੋਹਣਾ ਦੁਪੱਟਾ, ਪੂਰਾ ਖੁੱਲਾ ਡੁੱਲਾ। ਇੱਕ ਇੱਕ ਸੂਟ ਯਾਨੀ ਕਿ ਇੰਨਾ ਸੋਹਣਾ ਖੁੱਲ ਰਿਹਾ, ਮੈਂ ਵੀ ਤੁਹਾਡੇ ਨਾਲ ਹੀ ਦੇਖ ਰਹੀ ਹਾਂ। ਪਹਿਲਾਂ ਤਾਂ ਬਸ ਫੋਟੋਆਂ ਤੇ ਮੈਂ ਪ੍ਰਿੰਟਿੰਗ ਦੇਖੀ ਹੋਈ ਸੀ, ਮਤਲਬ ਕਿ ਖੁੱਲੇ ਹੋਏ ਸੂਟਾਂ ਦੀ ਲੁੱਕ ਉਸ ਤੋਂ ਵੀ ਕਿਤੇ ਜ਼ਿਆਦਾ ਆ ਰਹੀ ਆ। ਦੇਖੋ, ਗ੍ਰੇ ਕਲਰ, ਆ ਲਓ, ਗ੍ਰੀਨ ਕਲਰ, orange peach shade. ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਚੱਕ ਲਿਓ, ਬਹੁਤ ਵਧੀਆ ਨੇ। ਲਓ ਜੀ, ਅਗਲਾ ਸੈੱਟ ਚੈੱਕ ਕਰੋ। ਬਲੂ ਕਲਰ, ਬਲੂ ਕਲਰ ਦੇ ਉੱਪਰ ਨਾਲ ਹੈਗੀ ਲਾਈਨਿੰਗ ਵਾਲੀ ਬਾਟਮ, 2.5-2.5 ਮੀਟਰ ਕੱਟ, ਜਿਹੜੀ ਕਿ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ। ਬਾਕੀ ਬ੍ਰਾਂਡ ਦੇ ਸੂਟ ਨੇ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਐਂਡ ਤੱਕ ਧਿਆਨ ਨਾਲ ਦੇਖਿਆ ਕਰੋ, ਤਾਂ ਹੀ ਸਾਰੀ ਵੀਡੀਓ ਦਾ ਪਤਾ ਲੱਗਦਾ ਵਾ। ਆ ਲਓ, ਦੁਪੱਟਾ ਚੈੱਕ ਕਰੋ, ਕਿੰਨਾ ਸੋਹਣਾ ਸਾਰੀ ਪ੍ਰਿੰਟਿੰਗ ਹੋਈ ਆ ਦੁਪੱਟੇ ਦੇ ਉੱਪਰ। ਕਲਰ ਇਹਦੇ ਵਿੱਚ ਵੀ ਮਿਲਣਗੇ ਤੁਹਾਨੂੰ ਚਾਰ।
ਆ ਲਓ ਜੀ, ਮਹਿੰਦੀਆ ਸ਼ੇਡ ਮਿਲੂਗਾ, ਗ੍ਰੇ ਸ਼ੇਡ ਮਿਲੂਗਾ, ਤੇ ਇਹ ਮਹਿਰੂਨੀ ਜਿਹਾ ਸ਼ੇਡ ਆ, ਸੋਹਣਾ ਵਾ, ਬਹੁਤ ਸੋਹਣਾ ਮਾਊਸ ਸ਼ੇਡ ਆ, ਸੌਰੀ ਮਾਊਸ ਜਿਹਾ ਵਾਂਗੂ ਸ਼ੇਡ ਆ, ਗ੍ਰੇ ਜਿਹਾ ਸ਼ੇਡ ਆ। ਚਾਰੇ ਕਲਰ ਬਹੁਤ ਸੋਹਣੇ ਆ, ਰਸਟ ਵਾਂਗੂ ਕਹਿ ਸਕਦੇ ਆ ਜਾਂ ਰਸਟ ਸ਼ੇਡ ਦਾ ਮਿਕਸਚਰ ਜਿਹਾ ਵਾ, ਬਹੁਤ ਸੋਹਣਾ ਅਲੱਗ ਜਿਹਾ ਸ਼ੇਡ ਆ ਵੀ। ਸੇਮ ਪ੍ਰੋਪਰ ਕਲਰ ਆ ਰਹੇ ਆ, ਜਿੱਦਾਂ ਦਾ ਕਲਰ ਤੁਹਾਨੂੰ ਵੀਡੀਓ 'ਚ ਦਿਖ ਰਿਹਾ ਸੇਮ ਕਲਰ ਹੀ ਆ। ਲਓ ਜੀ, ਅਗਲਾ ਪੀਸ ਚੈੱਕ ਕਰੋ। ਇੰਗਲਿਸ਼ ਦਾ ਚਾਰਟ ਆ ਇਹ। ਇਹਦੇ ਦੋ ਹੀ ਪੀਸ ਆਪਣੇ ਕੋਲ ਅਵੇਲੇਬਲ, ਇਹਦੇ ਬਾਕੀ ਦੋ ਪੀਸ ਫੋਟੋਆਂ ਤੇ ਹੀ ਸਿਲੈਕਟ ਹੋ ਗਏ ਸੀਗੇ। ਇਹਨਾਂ ਦੀਆਂ ਆਪਾਂ ਇੰਸਟਾ ਤੇ ਗਰੁੱਪ ਦੇ ਵਿੱਚ ਤੇ ਸਟੇਟਸ ਤੇ ਮੈਨੂੰ ਲੱਗਦਾ ਮੈਂ ਪਿਕਸ ਲਾਈਆਂ ਸੀ, ਜਿਨ੍ਹਾਂ ਤੋਂ ਭੈਣਾਂ ਨੇ ਆਰਡਰ ਮੰਗਾਏ ਉਹਨਾਂ ਤੱਕ ਪਹੁੰਚ ਗਏ ਹੋਣੇ ਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿੰਨਾ ਫਾਈਨ ਫੈਬਰਿਕ ਆ, ਕਿੰਨੀ ਸੋਹਣੇ ਨਾਲ ਦੁਪੱਟੇ, ਬਾਟਮਸ, ਬਹੁਤ ਸੋਹਣੀ ਕਲੈਕਸ਼ਨ ਆਈ ਆ ਇਹ। ਇਹਦੇ ਵਿੱਚ ਕੁਝ ਵੀ ਉਹ ਨਹੀਂ ਹੈਗਾ ਕਿ ਹਾਂਜੀ ਅਸੀਂ ਕਹਿ ਰਹੇ ਹਾਂ ਤੇ ਪਹੁੰਚੂਗਾ ਤੁਹਾਡੇ ਤੱਕ ਪਤਾ ਨਹੀਂ ਕੀ। ਆ ਲਓ, ਨਾਲ ਦੀ ਸੇਮ ਜਿੱਦਾਂ ਦੀ ਸ਼ਰਟ ਆ ਸੇਮ ਫੈਬਰਿਕ ਦੀ ਬਾਟਮ ਮਿਲੂਗੀ, ਸੇਮ ਫੈਬਰਿਕ ਦਾ ਹੀ ਦੁਪੱਟਾ ਮਿਲੂਗਾ। 1% ਵੀ ਇੱਧਰ ਉੱਧਰ ਨਹੀਂ ਹੈਗਾ, ਪੂਰਾ ਵਧੀਆ ਸਾਰਾ ਮਿਲੂਗਾ, ਨਾਲ ਸੇਮ ਦੁਪੱਟਾ ਲੱਗਿਆ ਹੋਇਆ। ਆ ਲਓ ਜੀ, ਬਲੂ ਜਿਹਾ ਸ਼ੇਡ ਆ, ਦੇਖੋ ਕਿੰਨਾ ਸੋਹਣਾ ਮਿੱਠੇ, ਦੋਨੇ ਹੀ ਸ਼ੇਡ ਬਹੁਤ ਸੋਹਣੇ ਆ, ਦੋ ਹੀ ਪੀਸ ਆ ਇਹਦੇ ਵੱਲ ਅਵੇਲੇਬਲ ਆ। ਆ ਲਓ, ਗਰਲਿਸ਼ ਲੁੱਕ ਦਾ ਅਲੱਗ ਜਿਹਾ ਪੀਸ ਦੇਖੋ, ਨਾਲ ਇਹਦੇ ਇਸ ਤਰ੍ਹਾਂ ਇੱਕ ਅਲੱਗ ਜਿਹੀ ਲੁੱਕ ਲਈ ਲੱਗੀਆਂ ਹੋਈਆਂ ਨੇ, ਜਿਵੇਂ ਫਰੋਕ ਤੇ ਲੱਗੀਆਂ ਹੁੰਦੀਆਂ ਨੇ। ਇਹ ਡਿਜ਼ਾਈਨ ਹੀ ਇਦਾਂ ਦਾ ਵਾ, ਬਹੁਤ ਸੋਹਣਾ ਹੀਨਾ ਫੈਸ਼ਨ ਦਾ। ਅਲੱਗ ਤੋਂ ਡਿਜ਼ਾਈਨਿੰਗ ਕਰਾਉਣ ਦੀ, ਕੁਝ ਵੀ ਕਰਾਉਣ ਦੀ ਲੋੜ ਨਹੀਂ, ਸਾਰਾ ਪੈਚ ਵਰਕ ਹੋ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ ਗਲੇ ਦੀ। ਮਹਿਰੂਨ ਜਿਹਾ ਸ਼ੇਡ ਆ, ਇਹਦੇ ਵਿੱਚ ਦੋ ਹੀ ਪੀਸ ਅਵੇਲੇਬਲ ਆ ਆਪਣੇ ਕੋਲੇ। ਨਾਲ ਇਹਦੇ ਇਸ ਤਰ੍ਹਾਂ ਲਾਈਨਿੰਗ ਵਾਲੀ ਬਾਟਮ ਮਿਲੂਗੀ ਤੇ ਸੇਮ ਮਿਲੂਗਾ ਜੀ ਦੁਪੱਟਾ, ਬਹੁਤ ਸੋਹਣਾ ਦੁਪੱਟਾ ਨਾਲ। ਕਲਰ ਇਹਦੇ ਵਿੱਚ ਹੈਗੇ ਨੇ ਜੀ ਦੋ।
ਸੈਕਿੰਡ ਕਲਰ ਇਹਦੇ ਹੈਗਾ ਜੀ ਮੂੰਗੀਆ ਸ਼ੇਡ, ਮੂੰਗੀਆ ਜਿਹਾ ਸ਼ੇਡ ਆ, ਬਲੈਕ ਮੂੰਗੀਆ ਜਿਹਾ, ਬਹੁਤ ਸੋਹਣਾ ਸ਼ੇਡ ਆ ਇਹ ਵੀ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹਦੀ। ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਬਹੁਤ ਕੁਆਂਟਿਟੀ ਦੇ ਵਿੱਚ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਆਪਦੇ ਜਾਣੀ ਪੂਰੀ ਜੀ ਜਾਨ ਲਾ ਕੇ ਲੈ ਕੇ ਆਏ ਹਾਂ, ਕਿਉਂਕਿ ਇਹ ਕਾਫੀ ਟਾਈਮ ਤੋਂ ਡਿਮਾਂਡ ਸੀਗੀ ਵੀ ਪਤਾ ਨਹੀਂ ਕਾਹਤੋਂ ਅਸੀਂ ਕਾਟਨ ਦੁਪੱਟੇ ਨਾਲ ਸੂਟ ਲੈ ਕੇ ਨਹੀਂ ਆ ਰਹੇ। ਕਾਟਨ ਦੁਪੱਟੇ ਨਾਲ ਇਸੇ ਕਰਕੇ ਨਹੀਂ ਲੈ ਕੇ ਆ ਰਹੇ, ਸਾਨੂੰ ਸੀ ਇੱਕ ਤਾਂ ਕੱਟ ਪ੍ਰੋਪਰ ਆਵੇ, ਬ੍ਰਾਂਡ ਦੇ ਹੋਣ ਤੇ ਪ੍ਰਾਈਸ ਰੀਜ਼ਨੇਬਲ ਤੁਹਾਨੂੰ ਦੇ ਸਕੀਏ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਨੇ। 750 ਦਾ ਸਿੰਗਲ ਸੂਟ ਆ ਜੀ। ਦੋ ਸੂਟ ਲਓਗੇ 1500 ਦੇ ਆ, ਪਰ ਨਾਲ ਉਹਨਾਂ ਦੇ ਕੋਰੀਅਰ ਫ੍ਰੀ ਹੋਊਗਾ। ਸਿੰਗਲ ਸੂਟ ਦੇ ਨਾਲ ਕੋਰੀਅਰ ਚਾਰਜਿਸ ਤੁਹਾਡੇ ਆਪਣੇ ਹੋਣਗੇ। ਇਸ ਲਈ ਪਲੀਜ਼ ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ ਤੇ WhatsApp ਕਰ ਦਿਓ, ਤਾਂ ਕਿ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਨੇ ਤੁਹਾਡੇ ਘਰ ਤੱਕ ਪਹੁੰਚਦੇ ਹੋ ਜਾਣ। ਪੇਮੈਂਟ ਦਾ ਮੈਥਡ ਆਨਲਾਈਨ ਹੀ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਆਨਲਾਈਨ ਪੇਮੈਂਟ ਤੇ ਹੀ ਤੁਹਾਡੀ ਬੁਕਿੰਗ ਮੰਨੀ ਜਾਊਗੀ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।